ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੀ ਤੁਸੀਂ ਦੇਖ ਰਹੇ ਹੋ ਵੀਡੀਓ, ਇਹ ਉਸ ਬੀਬੀ ਦੀ ਹੈ। ਕਹਿੰਦੀ ਮੈਨੂੰ ਮਨਪ੍ਰੀਤ ਨੇ ਡਰਾਇਆ ਧਮਕਾਇਆ, ਤਾਂ ਮੈਂ ਇਸ ਤਰ੍ਹਾਂ ਬੋਲੀ ਹਾਂ ਵੀ ਹੈ ਹੀ ਪਖੰਡ ਇਹ। ਠੀਕ ਹੈ ਜੀ, ਅਸੀਂ ਇਹ ਕਹਿੰਦੇ ਹਾਂ ਵੀ ਜਿੰਨੇ ਵੀ ਸਾਡੇ ਭੈਣ ਭਰਾ ਨੇ, ਇਹਦੇ ਨਾਲ ਕੰਟੈਕਟ ਕਰੋ, ਇਹਨੂੰ ਕਹੋ ਵੀ ਅਸੀਂ ਵੀਡੀਓ ਕਾਲ 'ਤੇ ਅਸੀਂ ਤੈਨੂੰ ਪੁੱਛ ਪੁੱਛਦੇ ਹਾਂ ਵੀ ਸਾਡੀ ਪੁੱਛ ਕੱਢ, ਵੀ ਕਾਣਾ ਜਿਹੜਾ ਉਹ ਕੱਢ, ਫਿਰ ਅਸੀਂ ਤੈਨੂੰ ਮੰਨਾਂਗੇ। ਕੋਈ ਇਹਦੇ ਲਵੇ ਜਾਣ ਦੀ ਲੋੜ ਨਹੀਂ। ਕੱਲ੍ਹ ਨੂੰ ਫੇਰ ਕਹੂ ਇਹ ਮੈਨੂੰ ਇਹਨਾਂ ਨੇ ਡਰਾਇਆ ਧਮਕਾਇਆ। ਬੇਨਤੀ ਹੈ ਮੇਰੀ, ਸਵੀਕਾਰ ਕਰਨੀ। ਸਾਰੇ ਜਿੰਨੇ ਵੀ ਸਾਡੇ ਭੈਣ ਭਰਾ ਨੇ, ਮਨਪ੍ਰੀਤ ਸਿੰਘ ਖਾਲਸਾ ਦਾ ਦੱਬ ਕੇ ਸਾਥ ਦਿਓ, ਕਿਉਂਕਿ ਭਰਾਵੋ ਪੰਜਾਬ ਸੋਨੇ ਦੀ ਚਿੜੀ ਤੀ, ਇਹਨਾਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ, ਬੇੜਾ ਗਰਕ ਕਰਿਆ ਪਿਆ ਭਾਈ। ਕਿਉਂਕਿ ਗੁਰੂ ਦੇ ਤਾਂ ਮੰਨਦੀ ਨਹੀਂ, ਗੁਰੂ ਗ੍ਰੰਥ ਸਾਹਿਬ ਨੂੰ ਤਾਂ ਕੋਈ ਮੰਨਦੀ ਨਹੀਂ। ਗੁਰੂ ਘਰ ਜਾਇਆ ਕਰੋ ਵੀਰੋ, ਸਭ ਕੁਛ ਮਿਲਦਾ ਹੈ ਗੁਰੂ ਘਰ। ਐਵੇਂ ਤੁਹਾਨੂੰ ਵਹਿਮ ਹੈ, ਸਾਨੂੰ ਕਿੰਨੇ ਸਾਲ ਹੋ ਗਏ ਜਾਂਦਿਆਂ ਨੂੰ, ਵਧੀਆ ਰੱਬ ਨੇ ਰੰਗ ਲਾ ਰੱਖੇ ਨੇ। ਵਹਿਮ ਦਾ ਕੋਈ ਇਲਾਜ ਨਹੀਂ ਬਾਈ, ਵੀ ਜੇ ਜਾਵਾਂਗੇ ਤਾਂ ਹੀ ਗੁਰੂ ਘਰ ਦੇ ਵਿੱਚ ਆ ਕੇ ਪਤਾ ਲੱਗੂ, ਜੇ ਦਸ ਮਿੰਟ ਬੈਠਾਂਗੇ, ਪੰਜ ਮਿੰਟ ਬੈਠਾਂਗੇ। ਅਤੇ ਆਪਾਂ ਜਾਂਦੇ ਹਾਂ ਢੋਲਕੀਆਂ ਵਾਲਿਆਂ ਲਵੇ, ਇਹਨਾਂ ਸਿਗਰਟਾਂ ਪੀਣ ਵਾਲਿਆਂ ਲਵੇ, ਇਹ ਦਿਮਾਗ ਖਰਾਬ ਕਰ ਰੱਖਿਆ ਇਹਨਾਂ ਨੇ, ਘਰਾਂ ਦੇ ਵਿੱਚ ਲੜਾਈਆਂ ਪੈਂਦੀਆਂ ਨੇ। ਐਵੇਂ ਤੁਹਾਡੇ ਮਨ ਦੇ ਵਿੱਚ ਵਹਿਮ ਹੈ। ਬੀਬੀਆਂ ਵੱਧ ਤੋਂ ਵੱਧ ਜਾਂਦੀਆਂ ਨੇ, ਬੀਬੀਆਂ ਨੂੰ ਬੇਨਤੀ ਹੈ ਭਾਈ ਆਪਦੇ ਘਰੇ ਕੰਮ ਕਰੋ ਉਹਨਾਂ ਟਾਈਮ, ਠੀਕ ਹੈ, ਘਰ ਆਪ ਹੀ ਸੰਵਰ ਜੂਗਾ, ਆਪ ਅੱਗੇ ਵਧੋ। ਅਤੇ ਇਹਨਾਂ ਨੂੰ ਪੈਸੇ ਦੇ ਕੇ ਆਉਂਦੇ, ਉਹੀ ਕਿਸੇ ਗਰੀਬ ਨੂੰ ਦੇ ਦਿਓ, ਆਪ ਹੀ ਪਰਮਾਤਮਾ ਸੁਣ ਲੂਗਾ। ਐਵੇਂ ਵਹਿਮ ਹੈ ਤੁਹਾਨੂੰ, ਬੇਨਤੀ ਹੈ ਮੇਰੀ ਸਵੀਕਾਰ ਕਰਨੀ। ਆਹ ਜਿਹੜਾ ਭਾਈ ਸਾਹਿਬ ਬੈਠਾ ਹੈ, ਇਹ ਵੀ ਬਹੁਤ ਆਪਣੇ ਗੁਰਸਿੱਖ ਨਾਲ ਅੜਿਆ ਹੈ, ਅਤੇ ਬੇਨਤੀ ਹੈ ਇਹੋ ਜਿਹੇ ਤੋਂ ਦੂਰ ਰਹੋ, ਕਿਉਂਕਿ ਆਹ ਹੁਣ ਬੀਬੀ ਇਹ ਨੇ, ਇਹਨੇ ਇਹ ਗੱਲ ਕਹੀ ਸੀ, ਕਹਿੰਦੀ ਵੀ ਮੈਨੂੰ ਡਰਾਇਆ ਧਮਕਾਇਆ। ਅਤੇ ਤੁਸੀਂ ਦੇਖੀ ਹੈ ਤੁਸੀਂ ਵੀਡੀਓ ਪੂਰੀ, ਆਪਣੇ ਮਨਪ੍ਰੀਤ ਸਿੰਘ ਖਾਲਸਾ ਜੀ ਦਾ ਅਤੇ ਉਹਦੇ ਜਥੇ ਦਾ ਪੂਰਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਜੇ ਉਹਦਾ ਸਾਥ ਦੇਵਾਂਗੇ ਤਾਂ ਪੰਜਾਬ ਦੇ ਵਿੱਚ ਕੁਛ ਬਣੂਗਾ। ਇਹਨਾਂ ਨੇ ਬੇੜਾ ਗਰਕ ਕਰ ਰੱਖਿਆ, ਫਾਲਤੂ ਬੀਬੀਆਂ ਬਹੁਤ ਜਾਂਦੀਆਂ ਨੇ, ਚੋਰੀਆਂ ਬਹੁਤ ਜਾਂਦੀਆਂ ਨੇ ਬੀਬੀਆਂ, ਅਤੇ ਭਾਈ ਸਾਹਿਬ ਬਹੁਤ ਘੱਟ ਜਾਂਦੇ ਨੇ। ਜਿੰਨੇ ਵੀ ਜਾਂਦੇ ਨੇ ਬੀਬੀਆਂ ਜਾਂਦੇ ਨੇ, ਵੱਧ ਤੋਂ ਵੱਧ ਬੀਬੀਆਂ ਦੀ ਇਕੱਠ ਹੁੰਦਾ ਹੈ। ਮੇਰੀ ਬੇਨਤੀ ਸਵੀਕਾਰ ਕਰਨੀ, ਗੁਰੂ ਘਰ ਨਾਲ ਜੋੜੋ ਬਾਈ ਇਹਨਾਂ ਨੂੰ ਸਾਰੇ। ਆਪਾਂ ਤਾਂ ਕਹਿੰਦੇ ਪੰਜਾਬ ਨੂੰ ਗੁਰੂ ਘਰ ਨਾਲ ਜੋੜੋ। ਪੰਜਾਬ ਸੋਨੇ ਦੀ ਚਿੜੀ ਹੁੰਦਾ ਸੀ, ਇਹਨਾਂ ਲੋਕਾਂ ਨੇ ਗੰਦ ਪਾ ਰੱਖਿਆ ਪੰਜਾਬ 'ਚ, ਹੋਰ ਵੀ ਬਹੁਤ ਨੇ। ਅਤੇ ਜੇ ਹੁਣ ਇਹ ਗੰਦ ਸਾਫ਼ ਹੋਊਗਾ ਤਾਂ ਹੌਲੀ ਹੌਲੀ ਜਿਹੜਾ ਹੋਰ ਆ ਉਹ ਵੀ ਗੰਦ ਸਾਫ਼ ਹੋਊਗਾ। ਜੇ ਹੁਣ ਆਪਣੇ ਨੂੰ ਆਪਾਂ ਸਿੰਘਾਂ ਨੂੰ ਮਾੜਾ ਕਹਿਣ ਲੱਗ ਜਾਂਗੇ ਵੀ ਵੀਰੋ ਸਹੀ ਗੱਲ ਹੈ, ਸਿੰਘਾਂ ਨੂੰ ਕਦੇ ਵੀ ਮਾੜਾ ਨਾ ਕਿਹਾ ਕਰੋ। ਸਿੰਘ ਕਦੇ ਨਹੀਂ ਮਾੜਾ ਕਰਦੇ, ਸਿੰਘ ਚੰਗਾ ਕੰਮ ਕਰਦੇ ਨੇ। ਤੁਸੀਂ ਚੰਗਾ ਕਰਨ ਕਰਨ ਕੰਨੀਓ ਵੀ ਨਾ ਰੋਕਦੇ ਹੋ, ਠੀਕ ਹੈ। ਇਹਨਾਂ ਸਾਧਾਂ ਦੇ ਪਿੱਛੇ ਲੱਗ ਕੇ ਚੰਗੇ ਕੰਮ ਨਾ ਤੁਸੀਂ ਰੋਕਿਆ ਕਰੋ, ਇਹਨਾਂ ਨੂੰ ਸਿੰਘਾਂ ਨੂੰ ਚੰਗੇ ਕੰਮ ਕਰਨ ਦਿਓ।
ਕਿਉਂਕਿ ਜੇ ਆਪਾਂ ਚੰਗੇ ਕੰਮ ਕਰਾਂਗੇ, ਸੁਣਾਂਗੇ, ਆਪਾਂ ਨੂੰ ਫੇਰ ਇਹ ਆਪਾਂ ਨੂੰ ਚੰਗੀ ਗੱਲ ਸੁਣੂ। ਜੇ ਗੰਦ ਦੇ ਵਿੱਚ ਆਪਾਂ ਸਾਰਾ ਦਿਨ ਹੀ ਰਹਿੰਦੇ ਹਾਂ, ਠੀਕ ਹੈ ਗੱਲ, ਉਹਦਾ ਕੀ ਫਾਇਦਾ? ਉਹੀ ਜਿਹੀ ਆਪਾਂ ਉਹੋ ਜਿਹੇ ਆਪਣਾ ਬੱਚਿਆਂ ਨਾਲ ਸੁਧਾਰ ਹੁੰਦਾ, ਉਹੋ ਜਿਹੇ ਆਪਣੇ ਬੱਚੇ ਜਾਣ ਲੱਗ ਜਾਂਦੇ ਨੇ। ਜੇ ਹੁਣ ਗੁਰੂ ਘਰ ਨਾਲ ਜੁੜਾਂਗੇ ਤਾਂ ਆਪਣੇ ਬੱਚੇ ਗੁਰੂ ਘਰ ਨਾਲ ਜੁੜਨਗੇ। ਬੇਨਤੀ ਹੈ ਸਾਰਿਆਂ ਨੂੰ, ਮੇਰੀ ਬੇਨਤੀ ਸਵੀਕਾਰ ਕਰਨੀ, ਗੁਰੂ ਘਰ ਨਾਲ ਜੁੜੋ, ਵੱਧ ਤੋਂ ਵੱਧ ਸਿੰਘ ਸਜੋ ਅਤੇ ਵੱਧ ਤੋਂ ਵੱਧ ਸੰਗਤ ਨੂੰ ਬੇਨਤੀ ਹੈ, ਜਿੰਨੇ ਵੀ ਹੈਗੇ ਨੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਉਹਨਾਂ ਵੀਰਾਂ ਤੱਕ ਪਹੁੰਚਾਓ ਅਤੇ ਵੱਧ ਤੋਂ ਵੱਧ ਜਿੰਨੇ ਵੀ ਪਿੰਡਾਂ ਦੇ ਵਿੱਚ ਪਖੰਡਬਾਜ਼ ਹੈ ਉਹਨਾਂ ਤੱਕ ਪਹੁੰਚਾਓ, ਕਿਉਂਕਿ ਇਹ ਪਖੰਡਵਾਦ ਆਪਾਂ ਰਹਿਣ ਨਹੀਂ ਦੇਣਾ। ਮੇਰੀ ਬੇਨਤੀ ਸਵੀਕਾਰ ਕਰਨੀ ਸਾਰਿਆਂ ਨੇ ਅਤੇ ਸਾਡੀਆਂ ਭੈਣਾਂ, ਸਾਡੇ ਵੀਰ, ਸਮਾਂ ਦੀ ਹਸਮੁਖ ਰਹੋ, ਗੁਰੂ ਘਰ ਜਾਇਆ ਕਰੋ ਸਵੇਰੇ, ਸ਼ਾਮ ਨੂੰ ਵੀ ਜਾਇਆ ਕਰੋ। ਜਿੰਨੇ ਵੀ ਪੰਜ ਸੱਤ ਮਿੰਟ ਨਿਕਲਦੇ ਨੇ ਬਹੁਤ ਵਧੀਆ ਨੇ। ਆਪਾਂ ਤਾਂ ਕਹਿੰਦੇ ਹਾਂ ਜਿੰਨੇ ਵੀ ਪੰਜ ਸੱਤ ਮਿੰਟ ਨਿਕਲਦੇ ਨੇ ਬਹੁਤ ਵਧੀਆ ਨੇ, ਜਿਹੜਾ ਕੋਈ ਗੁਰੂ ਘਰ ਜਾਂਦਾ। ਬੇਨਤੀ ਸਵੀਕਾਰ ਕਰਨੀ, ਵਾਰ-ਵਾਰ ਮੈਂ ਇਹੀ ਕਹਿ ਰਿਹਾ ਵੀ ਮੇਰੀ ਬੇਨਤੀ ਸਵੀਕਾਰ ਕਰਨੀ, ਕਿਉਂਕਿ ਜਿੰਨੇ ਵੀ ਸਾਡੇ ਗੁਰੂ ਦੇ ਸਿੰਘ ਨੇ ਉਹ ਰਲ ਮਿਲ ਇਹਨਾਂ ਦਾ ਸਾਥ ਦਿਓ ਆਪਣੇ ਗੁਰੂ ਦੇ ਸਿੰਘਾਂ ਦਾ। ਠੀਕ ਹੈ ਜੀ। ਆਪਾਂ ਤਾਂ ਇਹ ਕਹਿੰਦੇ ਵੀ ਸਾਡੇ ਭੈਣ ਭਾਈ ਇਹੋ ਜਿਹੇ ਕੰਮਾਂ ਤੋਂ ਬਚਣ, ਕਿਉਂਕਿ ਜਿੰਨੇ ਵੀ ਸਾਡੇ ਭੈਣ ਭਰਾ ਨੇ ਇਹ ਬਚਣ ਇਹ ਕੰਮ 'ਚੋਂ, ਕਿਉਂਕਿ ਪਤਾ ਕੀ ਹੈ, ਘਰ ਦੇ ਵਿੱਚ ਕਲੇਸ਼ ਹੀ ਰਹਿੰਦਾ। ਤੁਸੀਂ ਗੁਰੂ ਘਰ ਜਾ ਕੇ ਤਾਂ ਦੇਖੋ ਇੱਕ ਵਾਰ। ਚਲੋ ਤੁਹਾਨੂੰ ਐਂ ਲੱਗਦਾ ਵੀ ਗੁਰੂ ਗ੍ਰੰਥ ਬੋਲਦਾ ਨਹੀਂ, ਅਤੇ ਉਹ ਸੁਣਦਾ ਤਾਂ ਸਭ ਦੀ ਹੈ ਨਾ। ਤੁਹਾਨੂੰ ਵਹਿਮ ਹੈ, ਉਹ ਸਾਰੀ ਸੁਣਦਾ ਅਰਦਾਸ। ਹਾਂ ਠੀਕ ਹੈ, ਮਾੜੇ ਚੰਗੇ ਕਰਮ ਸਭ 'ਤੇ ਆਉਂਦੇ ਰਹਿੰਦੇ ਨੇ। ਠੀਕ ਹੈ ਗੱਲ ਜੀ, ਦੁੱਖ ਸੁੱਖ ਇਹ ਤਾਂ ਚੱਲਦੀ ਆਇਆ, ਪਹਿਲਾਂ ਤੋਂ ਹੀ ਚੱਲਦਾ ਆਇਆ। ਦੁੱਖ ਬਾਬੇ ਨਾਨਕ ਨੇ ਵੀ ਕੱਟੇ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਬਥੇਰੇ ਕੱਟੇ ਨੇ ਅਤੇ ਸੁੱਖ ਵੀ ਬਥੇਰੇ ਆਏ ਨੇ, ਇਹ ਤਾਂ ਚੱਲਦੇ ਆਏ ਨੇ ਪਿੱਛੋਂ। ਅਤੇ ਬੇਨਤੀ ਸਵੀਕਾਰ ਕਰਨੀ, ਇਹ ਜਿਹੜੀ ਬੀਬੀ ਇਹ ਇਹ ਇਸ ਕਰਕੇ ਇਹ ਆਪਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਨੇ ਸਿੰਘਾਂ ਨੂੰ। ਸਾਡੀ ਬੇਨਤੀ ਸਵੀਕਾਰ ਕਰਨੀ ਸਾਰੇ ਵੀ, ਜਿੰਨੇ ਵੀ ਸਾਡੇ ਭੈਣ ਭਰਾ ਨੇ, ਆਓ ਰਲ ਮਿਲ ਆਪਾਂ ਨਾਲੇ ਤਾਂ ਵੀਡੀਓ ਸ਼ੇਅਰ ਕਰੀਏ, ਨਾਲੇ ਇਹਨਾਂ ਦਾ ਜਿੰਨਾ ਪਖੰਡਵਾਦ ਹੈ ਉਹ ਭਜਾਈਏ ਆਪਾਂ। ਜਿੱਥੋਂ ਵੀ ਹੈਗੇ ਨੇ ਇਹ, ਇਹਨਾਂ ਨੇ ਬਹੁਤ ਵੱਡਾ ਇਕਜੁੱਟ ਹੋਏ ਹੋ ਰਹੇ ਨੇ ਇਹ। ਇਹਨਾਂ ਨੇ ਪੂਰਾ ਆਪਣਾ ਧੰਦਾ ਬਣਾਇਆ ਹੋਇਆ ਸਾਰਿਆਂ ਨੇ, ਪੂਰਾ ਇਹਨਾਂ ਨੇ ਗੱਠਜੋੜ ਬਣਾ ਰੱਖਿਆ। ਬਹੁਤ ਬੰਦੇ ਨੇ, ਇੱਕ ਨਹੀਂ ਹੈਗਾ ਇਹ। ਪਹਿਲਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਿੰਨੇ ਵੀ ਆਪਣੇ ਮੰਗਤੇ ਸੀ ਉਹ ਲੋਟ ਕਰੇ ਨੇ। ਹੁਣ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਹਿਣਾ ਵੀ ਇਹ ਵੀ ਜ਼ਰੂਰ ਲੋਟ ਕਰਨ, ਕਿਉਂਕਿ ਇਹ ਵੱਧ ਤੋਂ ਵੱਧ ਵਧੇ ਪਏ ਨੇ। ਕਿਉਂਕਿ ਆਪਣੇ ਪੰਜਾਬ ਦੇ ਵਿੱਚ ਹੀ ਕਿਉਂ ਆ ਬਾਈ ਇਹ, ਬਾਹਰ ਕਿਉਂ ਨਹੀਂ ਹੈਗਾ? ਬਾਹਰ ਕੁਛ ਨਹੀਂ ਹੈਗਾ, ਉਹ ਪਰਮਾਤਮਾ ਨੂੰ ਸਿੱਧਾ ਮੰਨਦੇ ਨੇ। ਆਪਣੇ ਪੰਜਾਬ ਦੇ ਵਿੱਚ ਹੀ ਕਿਉਂ ਹੈ? ਧੰਨਵਾਦ ਬਾਈ ਸਾਰਿਆਂ ਦਾ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।